ਕੀ ਨਾਂ ਹੈ ਭਾਈ ਤੁਹਾਡਾ ਜੀ?
ਮਨਪ੍ਰੀਤ ਸਿੰਘ ਦੀਪੂ।
ਸੋ ਮਨਪ੍ਰੀਤ ਜੀ, ਮਨ ਕੋਈ ਬਣਾਇਆ ਕਿ ਬਣਾ ਰਹੇ ਹੋ ਇਸ ਇਲੈਕਸ਼ਨ ਦੇ ਵਿੱਚ?
ਮਨ ਬਣਿਆ ਹੋਇਆ।
ਕਿਸ ਨੂੰ?
ਗੁਰਜੀਤ ਸਿੰਘ ਔਜਲਾ।
ਕਿਉਂ?
ਕੰਮ ਵੇਖੋ।
ਕਿਸ ਤਰ੍ਹਾਂ ਦੇ ਕੰਮ ਤੁਸੀਂ ਕਹਿੰਦੇ?
ਕਿਸ ਤਰ੍ਹਾਂ ਦੇ ਤੁਸੀਂ ਪੁੱਛਣਾ?
ਸੈਂਟਰ ਦੇ ਲਿਹਾਜ਼ ਦੇ ਨਾਲ ਜੇ ਯੂਥ EMPLOYMENT ਦੀ ਗੱਲ ਕਰੀਏ, ਐਜੂਕੇਸ਼ਨ ਦੀ ਪ੍ਰੋਜੈਕਟ ਦੀ ਗੱਲ ਕਰੀਏ, ਸਮਾਰਟ ਸਿਟੀ ਦੀ ਗੱਲ ਕਰੀਏ।
ਐਜੂਕੇਸ਼ਨ 'ਚ 375 ਸਕੂਲ ਉਹਨਾਂ ਨੇ ਕਰਾਇਆ, ਠੀਕ। ਸੜਕਾਂ ਦੀ ਕਰ ਲਓ, ਨੈਸ਼ਨਲ ਹਾਈਵੇ ਵੱਡਾ ਲੈ ਕੇ ਆਏ ਆ ਉਹ।
ਏਅਰਪੋਰਟ।
ਏਅਰਪੋਰਟ ਦੀਆਂ ਫਲਾਈਟਸ ਕਿੰਨੀਆਂ ਚਲਾਈਆਂ, ਟ੍ਰੇਨ ਦੇ ਬਾਰੇ ਇਹਨਾਂ ਨੇ ਕਿੰਨਾ ਕੀਤਾ ਵਾ। ਉਹ ਯੂਕਰੇਨ 'ਚ ਬੱਚੇ ਸਾਡੇ ਫਸ ਗਏ ਸੀ, ਉੱਥੇ ਗਏ ਉਹ। ਕਾਫੀ ਕੰਮ ਨੇ। ਮੇਰੇ ਖਿਆਲ ਨਾਲ ਇੰਨੀ ਕਿਸੇ ਦੀ ਹਾਜ਼ਰੀ ਨਹੀਂ ਹੈਗੀ ਜਿੰਨੀ ਇਹਨਾਂ ਦੇ ਆਫਿਸ 'ਚ ਹਾਜ਼ਰੀ ਆ। ਘਰ ਦਾ ਕੋਈ ਮੈਂਬਰ ਉੱਥੇ ਮਿਲ ਹੀ ਪੈਂਦਾ।
ਪਰ ਅੰਮ੍ਰਿਤਸਰ ਤੋਂ ਵੀ ਐਜ਼ ਏ ਲੋਕ ਸਭਾ ਦੇ ਵਿੱਚ ਵੀ ਹਾਜ਼ਰੀ ਉਹਨਾਂ ਦੀ ਹਾਈਐਸਟ ਹੈ।
ਬਹੁਤ ਜ਼ਿਆਦਾ। ਜਿੱਤਣਗੇ, 100% ਜਿੱਤਣਗੇ।
ਤੇ ਯੂਥ ਲਈ ਕੰਮ ਇਸ ਵਾਰੀ ਹੋਏਗਾ, ਰੋਜ਼ਗਾਰ ਲਈ ਖਾਸ ਕਰ?
ਅੱਗੇ ਵੀ ਕੀਤਾ ਯੂਥ ਲਈ, ਨਸ਼ਿਆਂ ਦਾ ਸੀ, ਉਹ ਖੁਦ ਚੱਕ ਚੱਕ ਕੇ ਬੰਦੇ ਦਾਖਲ ਕਰਵਾਏ ਇਹਨਾਂ ਨੇ। ਉਹ ਨਸ਼ਿਆਂ ਬਾਰੇ ਬੋਲਦੇ ਨੇ, ਮੈਂ ਤਾਂ ਹੋਰ ਕਿਸੇ ਨੂੰ ਵੇਖਿਆ ਨਹੀਂ ਬੋਲਦੇ ਅਜੇ ਤੱਕ। ਅੱਗੇ ਵੀ ਕਰਨਗੇ ਯੂਥ ਲਈ।
ਹੈਟ੍ਰਿਕ ਕਰਨਗੇ?
ਹਾਂ, 100% ਆ।
ਸੋ 100% ਹੈਟ੍ਰਿਕ ਦੀ ਗੱਲ ਕਰਦੇ। ਸੋ ਇਹ ਲੋਕ ਜਿਹੜੇ ਹੈਗੇ ਕਾਫੀ ਪੜ੍ਹੇ ਲਿਖੇ ਔਰ ਆਪਣੀ ਆਪਣੀ ਰਾਏ ਦੇ ਰਹੇ। ਸੋ ਇੱਥੇ ਕਾਫੀ ਜਿਹੜੇ ਹੈਗੇ, ਅੰਕਲ, ਕੀ ਨਾਂ ਹੈ ਤੁਹਾਡਾ ਜੀ?
ਦਵਿੰਦਰ ਕੁਮਾਰ ਹੈ ਜੀ।
ਸੋ ਦਵਿੰਦਰ ਜੀ, ਬਿਲਕੁਲ ਕਿਸ ਤਰ੍ਹਾਂ ਦੇਖਦੇ ਇਸ ਇਲੈਕਸ਼ਨ ਨੂੰ? ਕਿਹੜੇ ਕੈਂਡੀਡੇਟ ਦੱਸਣ ਦੀ ਲੋੜ ਨਹੀਂ, ਕਿਸ ਤਰ੍ਹਾਂ ਦਾ ਕੈਂਡੀਡੇਟ ਹੋਣਾ ਚਾਹੀਦਾ? ਮਨ ਬਣ ਰਿਹਾ ਜਾਂ ਬਣਾ ਚੁੱਕੇ ਹੋ?
ਉਹ ਮਨ ਬਣਾ ਰਹੇ ਆ, ਤਕਰੀਬਨ ਸਾਰੇ ਠੀਕ ਨੇ। ਅਜੇ ਹੁਣ ਇਹ ਅੰਦਰ ਖਾਤੇ ਦੇਖੋ, ਪਾਰਟੀ ਸ਼ਾਰਟੀ ਦਾ ਇਹ ਬਾਅਦ ਚ ਪਤਾ ਲੱਗੂ ਵੀ ਕੀ ਹਿਸਾਬ ਆ। ਦੁਨੀਆ ਕੋਈ ਕਲੀਅਰ ਨਹੀਂ ਦੱਸਦਾ ਬੰਦਾ।
ਚਿਹਰਾ?
ਇਹ ਸਾਰੀ ਦੁਨੀਆ ਖਲੋਤੀ ਆ, ਕੋਈ ਵੀ ਸਾਹਮਣੇ ਆਉਣ ਨੂੰ ਤਿਆਰ ਨਹੀਂ, ਲੇਕਿਨ ਅੰਦਰ ਖਾਤੇ ਲੋਕਾਂ ਨੂੰ ਪਤਾ ਹੀ ਆ।
ਚਲੋ, ਇੱਕ ਛੋਟਾ ਜਿਹਾ ਸਵਾਲ ਹੈ, ਸਾਇਲੈਂਟ ਵੋਟ ਜਿਹੜੀ ਹੁੰਦੀ ਹੈ, ਉਹ ਸਰਕਾਰ ਦੇ ਅਗੇਂਸਟ ਕਿ ਸਰਕਾਰ ਦੇ ਨਾਲ? ਨਾਮ ਕਿਸੇ ਦਾ ਨਹੀਂ।
ਨਹੀਂ, ਮੈਂ ਇਹਦੇ ਬਾਰੇ ਨਹੀਂ ਕੋਈ ਗੱਲ ਕਰ ਸਕਦਾ, ਇਹਦੇ ਬਾਰੇ ਮੈਂ ਨਹੀਂ ਗੱਲ ਕਰ ਸਕਦਾ, ਇਹਨਾਂ ਕੋਲ ਲੈ ਲਓ।
ਸੋ ਬਿਲਕੁਲ, ਬਿਲਕੁਲ। ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਸੁੱਚਾ ਸਿੰਘ ਹੈ ਜੀ।
ਸੋ ਸੁੱਚਾ ਸਿੰਘ ਜੀ, ਕਿਸ ਨੂੰ ਦੇਖਦੇ ਹੋ? ਕੈਂਡੀਡੇਟ ਸਾਰਿਆਂ ਨੂੰ ਪਤਾ ਵਾ, ਸਾਰੇ ਪੜ੍ਹੇ ਲਿਖੇ ਹੈਗੇ ਔਰ ਕਿੰਨੀਆਂ ਇਲੈਕਸ਼ਨ ਦੇਖ ਲਈਆਂ ਤੁਹਾਡੀ, ਈਵਨ ਕਿ ਤੁਹਾਡੇ ਬੱਚੇ ਵੀ ਵੋਟ ਪਾ ਰਹੇ ਹੋਣੇ। ਸੋ ਇਸ ਵਾਰੀ ਮਨ ਬਣ ਗਿਆ ਹੈ ਜਾਂ ਬਣਾ ਰਹੇ ਹੋ? ਦਿਨ 15 ਦਿਨ।
ਗੱਲ ਇਸ ਤਰ੍ਹਾਂ ਜੀ ਵੀ ਜਿਹੜੀ ਪਿਛਲੀ ਇਲੈਕਸ਼ਨ ਹੋਈ ਹੈ ਨਾ, ਜਦੋਂ ਮਾਨ ਸਰਕਾਰ ਦੀ, ਹਾਂਜੀ। ਉਦੋਂ ਵੀ ਲੋਕਾਂ ਨੇ ਭੇਤ ਨਹੀਂ ਦਿੱਤਾ, ਕਿਸੇ ਨੇ ਗੱਲ ਨਹੀਂ ਆਂਢੀ ਗੁਆਂਢੀ ਨਾਲ ਕੀਤੀ, ਪਿਓ ਪੁੱਤਰੇ ਨੇ ਨਹੀਂ ਕੀਤੀ ਈਵਨ ਤੱਕ, ਤੇ ਚੁੱਪ ਕਰਕੇ ਉਹਨਾਂ ਨੇ ਜਿੱਥੇ ਪਾਉਣੀ ਵੋਟ ਬਦਲਾਅ ਲੈ ਆਂਦਾ।
ਬਦਲਾਅ ਲੈ ਆਂਦਾ।
ਹੁਣ ਐਰਕਾਂ ਵੀ ਲੋਕਾਂ ਨੇ ਇੰਨੀ ਚੁੱਪ ਰੱਖੀ ਆ, ਆਹ ਹੁਣੇ ਇਥੇ ਹੋ ਰਿਹਾ ਸੀਗਾ, ਹਾਂਜੀ, ਡਰਾਮਾ ਜਿਹਾ।
ਹਾਂਜੀ, ਬਿਲਕੁਲ,
ਉਥੇ ਕਰਦੇ ਸੀਗੇ। ਪਰ ਜਿਹੜੇ ਅਸਲੀ ਸਾਡੇ ਵਰਗੇ ਉਹ ਨਹੀਂ ਉਥੇ ਬੋਲੇ, ਚੁੱਪ ਰੱਖੀ ਆ। ਔਰ ਇਹ ਪਤਾ ਨਹੀਂ ਇਹ ਕੀ ਹੋ ਜਾਣਾ, ਕੀ।
ਚਲੋ, ਚਲੋ, ਉਹ ਤੇ ਪਾਰਟੀਆਂ ਦੇ ਲੋਕ ਸੀ, ਅਸੀਂ ਤੇ ਆਮ ਪਬਲਿਕ ਦੀ ਗੱਲ ਕਰਨ ਡੇ। ਬਦਲਾਅ ਹੋਏਗਾ ਕਿ ਚੱਲੇਗਾ ਇਸ ਤਰ੍ਹਾਂ ਹੀ?
ਨਹੀਂ, ਸਰਕਾਰ ਦਾ ਤੇ ਬਦਲਾਅ ਜਿਹੜਾ ਨਾ ਜੀ, ਉਹ ਤੇ ਅਜੇ ਮੈਨੂੰ ਨਹੀਂ ਜਾਪਦਾ।
ਅੰਮ੍ਰਿਤਸਰ ਦੀ ਗੱਲ ਕਰੀਏ।
ਅੱਛਾ, ਅੰਮ੍ਰਿਤਸਰ ਦੀ ਗੱਲ ਆ, ਅੰਮ੍ਰਿਤਸਰ ਦਾ ਬਦਲਾਅ ਹੋਣਾ ਜੀ।
ਪੱਕੀ ਗੱਲ ਆ?
ਅੰਮ੍ਰਿਤਸਰ ਦਾ 99% ਹੋਣਾ ਨਾ।
99%, 1% ਕਿਉਂ ਛੱਡਤਾ ਜੀ?
ਉਹ ਫਿਰ ਇੱਕ ਉਹਦੇ ਨਾ ਤੁਹਾਨੂੰ ਪਤਾ, ਨਾ ਮੈਨੂੰ ਪਤਾ।
ਬਦਲਾਅ ਹੋਏਗਾ। ਚਲੋ, ਬਦਲਾਅ ਦੀ ਗੱਲ ਕਰਦੇ। ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਮਲੂਕ ਸਿੰਘ ਹੈ ਜੀ।
ਸੋ ਮਲੂਕ ਸਿੰਘ ਜੀ, ਉਹੀ ਸਵਾਲ ਆ, ਮਨ ਬਣਿਆ ਜਾਂ ਬਣਾ ਰਹੇ ਹੋ, ਕਿਸ ਨੂੰ ਦੇਖਦੇ ਹੋ?
ਵੇਖੋ, ਇਹ ਤੇ ਸਾਰਾ ਜੋ ਹਿਸਾਬ ਕਿਤਾਬ, ਜਿਸ ਤਰ੍ਹਾਂ ਪਹਿਲਾਂ ਐਮਐਲਏ ਦੀ ਇਲੈਕਸ਼ਨ ਹੋਈ ਸੀ ਤੇ ਸਭ ਸਾਇਲੈਂਟ ਸੀ, ਕਿਸੇ ਨੇ ਕਿਸੇ ਨੂੰ ਕੋਈ ਨਹੀਂ ਦੱਸਿਆ ਤੇ ਮਗਰੋਂ ਪਤਾ ਲੱਗਾ ਕਿ ਵੀ ਇਹਨੂੰ ਆਪ ਨੂੰ ਜਿਤਾ ਤਾ। ਤੇ ਹੁਣ ਵੀ ਜਨਤਾ ਦੀ ਆਵਾਜ਼ ਆਪਣੀ ਆ, ਉਹਨਾਂ ਜਨਤਾ ਕੋਈ ਕਿਸੇ ਨੂੰ ਕੁਛ ਨਹੀਂ ਦੱਸਦੀ ਇਹਦੇ ਬਾਰੇ। ਇਹ ਹੁਣ ਉਦੋਂ ਹੀ ਪਤਾ ਲੱਗੂ ਬਸ, ਉਦੋਂ ਪਤਾ ਲੱਗ, ਰਿਜ਼ਲਟ ਤੇ ਪਤਾ ਲੱਗੂ।
ਜਦੋਂ ਮਗਰੋਂ ਕੋਈ ਜਿੱਤ ਗਿਆ। ਕੀ ਨਾਂ ਹੈ ਤੁਹਾਡਾ ਜੀ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਉਹੀ ਸਵਾਲ ਜਿਹੜਾ ਇਹਨਾਂ ਕੋਲ ਪੁੱਛਿਆ, ਕਿਸ ਤਰ੍ਹਾਂ ਦੇਖਦੇ ਹੋ?
ਉਹੀ ਮਤਲਬ ਨਹੀਂ ਲੋਕ ਅੱਜ ਮਤਲਬ ਚਲੋ ਇੱਥੇ ਇਹੀ ਗੱਲਾਂ ਹੁੰਦੀਆਂ ਨੇ ਜਦੋਂ ਵੀ ਆਉਂਦੇ ਆ
ਬਿਲਕੁਲ, ਬਿਲਕੁਲ, ਕਿਉਂਕਿ ਟਾਈਮ ਥੋੜ੍ਹਾ ਰਹਿ ਗਿਆ, ਸੋ ਹੁਣ ਲੋਕਾਂ ਦੇ ਮਨਾਂ 'ਚ ਇਲੈਕਸ਼ਨ ਦੀ ਗੱਲਾਂ ਹੀ ਆ।
ਪਰ ਚਲੋ ਸਰਕਾਰ ਆਈ ਸੀ, ਜੋ ਲੋਕਾਂ ਨੂੰ ਉਮੀਦਾਂ ਸੀ, ਪਰ ਉਹਨਾਂ ਤੇ ਖਰੀ ਨਹੀਂ
ਚਲੋ, ਆਪਾਂ ਸੈਂਟਰ ਗਵਰਨਮੈਂਟ ਦੀ ਗੱਲ ਕਰਨ ਡਏ ਆ, ਸੈਂਟਰ ਦੀ ਇਲੈਕਸ਼ਨ ਦੀ ਗੱਲ ਕਰਨ ਡਏ, ਸਟੇਟ ਦੀ ਛੱਡ ਹੀ ਦਿੰਦੇ ਆ, ਕਿਸੇ ਪਾਰਟੀ ਦੀ ਨੂੰ ਬਦਲਾਅ ਦੀ ਗੱਲ ਕਰਦੇ। ਸੋ ਬਦਲਾਅ ਦੀ ਗੱਲ ਕਰਦੇ, ਸੋ ਬਿਲਕੁਲ ਤੁਹਾਡੇ ਨਾਲ ਗੱਲ ਕੀਤੀ ਅਸੀਂ ਕਰਾਂਗੇ। ਹਾਂਜੀ, ਦੱਸੋ ਕੀ ਕਹਿੰਦੇ ਹੋ?
ਸਾਡੇ ਐਮਪੀ ਔਜਲਾ ਸਾਹਿਬ, ਐਮਪੀ ਸਾਡੇ ਔਜਲਾ ਸਾਹਿਬ ਹੈਗੇ ਜੀ, ਕਾਂਗਰਸ ਹੈਗੇ ਨੇ, 7 ਸਾਲ ਕੰਮ ਰਹੇ ਨੇ, 2 ਸਾਲ ਪਹਿਲੇ ਰਹੇ ਨੇ, 5 ਸਾਲ ਬਾਅਦ 'ਚ ਰਹੇ ਨੇ।
ਬਿਲਕੁਲ।
ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਅੰਮ੍ਰਿਤਸਰ ਦੀ ਡਿਵੈਲਪਮੈਂਟ ਵਾਸਤੇ।
ਪਰ ਉਹਨਾਂ ਨੇ ਜਿਹੜਾ ਆਪਣਾ ਇੱਕ ਰਿਪੋਰਟ ਕਾਰਡ ਦਿੱਤਾ, ਰਿਪੋਰਟ ਕਾਰਡ ਦਿੱਤਾ ਜਿਹੜਾ।
ਇਹ ਪੁਲ ਸ਼ੁਰੂ ਕੀਤਾ ਸੀ ਉਹਨਾਂ ਨੇ, ਇਹ ਪੁਲ ਰੁਕਵਾਤਾ ਉਹਨਾਂ ਨੇ। ਪਤਾ ਨਹੀਂ ਕੀ ਗੱਲ ਕਰਨਾ, ਥੰਮ੍ਹ ਪੈਣੇ, ਕੀ ਪਾਣਾ, ਜੋ ਵੀ ਪਿੱਲਰ ਪਾਣੇ। ਇਹ ਸਾਲ ਤੋਂ ਵੱਧ ਹੋ ਗਿਆ, ਇਹ ਪੁਲ ਬੰਦ ਹੋਇਆ ਪਿਆ। ਕੋਈ ਕੰਮ ਨਹੀਂ ਕਰ ਰਹੇ ਵੀ ਜੋ ਕਹਿੰਦਾ ਕਰੋ ਕੰਮ, ਕੰਮ ਮੁਕਾਓ ਵਿੱਚੋਂ।
ਪਰ ਉਹ ਤੇ ਕਹਿੰਦੇ ਸਟੇਟ ਗਵਰਨਮੈਂਟ ਜਿਹੜੀ ਹੈ ਕੰਮ ਕਰਨ ਨਹੀਂ ਦਿੰਦੀ ਹੈ, ਮੈਂ ਫੰਡਸ ਲਿਆ ਰਿਹਾ।
ਕੋਈ ਫੰਡ ਨਹੀਂ ਆ ਰਹੇ ਤੇ ਕੰਮ ਸ਼ੁਰੂ ਹੋਵੇ ਕੰਮ ਤੁਹਾਡਾ। ਜੇ ਫੰਡ ਆਉਂਦੇ ਹੋਣ ਤੇ ਸਾਡਾ ਕੰਮ ਸ਼ੁਰੂ ਕਰੋ ਹੋਵੇ। ਉਹਨਾਂ ਦੇ ਕਹਿਣ ਤੇ ਬੰਦ ਹੋਇਆ ਹੈ।
ਜਿਹੜਾ ਪੁਲ ਹੈ, ਇਹ ਔਜਲੇ ਸਾਹਿਬ ਨੇ ਚਾਲੂ ਕਰਵਾਇਆ, ਚਾਲੂ।
ਬੰਦ ਕਰਵਾਇਆ ਹੈ।
ਕਿਹੜਾ ਪੁਲ ਜੀ?
ਆਹ ਜਿਹੜਾ ਪੁਲ ਸਾਹਮਣੇ ਲੁਹਾਰਕਾ ਰੋਡ।
ਇਹ ਕਹਿੰਦੇ ਬੰਦ ਕਿਉਂ ਹੋਇਆ ਫਿਰ?
ਬੰਦ ਵੇਖੋ, ਕੋਈ ਨਾ ਕੋਈ ਫੰਡ ਫੁੰਡ ਦੀ ਕੋਈ ਚੱਕਰ ਹੋਊਗਾ, ਪਰ ਲੇਕਿਨ ਇਹ ਪੁਲ ਔਜਲੇ ਨੇ ਆਪਣੇ ਪ੍ਰਾਈਵੇਟ ਫੰਡ ਚੋਂ ਜਿਹੜਾ ਕਿ ਨਹੀਂ ਹੁੰਦਾ, ਉਹ ਚੋਂ ਕਰਵਾਇਆ ਵਾ।
ਪਰ ਉਹਨਾਂ ਨੇ ਕਿਹਾ ਬਈ ਕਿ ਜਿਹੜੇ ਮੈਂ ਵਿਕਾਸ ਕਾਰਜ ਕਰਾਏ ਆ, ਉਹ ਸਟੇਟ ਗਵਰਨਮੈਂਟ ਦੀ ਭਾਗੀਦਾਰੀ ਹੁੰਦੀ ਹੈ। ਫੰਡਸ ਮੈਂ ਲੈ ਕੇ ਆ ਰਿਹਾ ਵਾਂ, ਲੇਕਿਨ ਜਿਹੜੀ ਬਦਕਿਸਮਤੀ ਕਿ ਚਲੋ ਉਹਨਾਂ ਦੀ ਕਾਂਗਰਸ ਦੀ ਗਵਰਨਮੈਂਟ 'ਚ ਵੀ ਕੰਮ ਕਈ ਨਹੀਂ ਹੋਇਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਹੈਗੀ, ਉਹਦੇ ਵਿਚਕਾਰ ਵੀ ਕੰਮ ਨਹੀਂ ਹੋਇਆ। ਲੱਗਦਾ ਵੀ ਸਟੇਟ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਦੇ ਕਲੇਸ਼ ਕਰਕੇ ਅੰਮ੍ਰਿਤਸਰ ਵਾਸੀਆਂ ਦਾ ਨੁਕਸਾਨ।
ਇਸੇ ਕਰਕੇ ਨੁਕਸਾਨ ਹੋਇਆ ਸਾਡਾ ਜੀ, ਸਾਡੇ ਲੋਕਾਂ ਦਾ ਨੁਕਸਾਨ ਇਸੇ ਕਰਕੇ ਹੋਇਆ ਵਾ। ਆਹ ਜਿਹੜਾ ਔਜਲਾ ਸਾਹਿਬ ਚਾਹੁੰਦਾ ਸੀ ਪੁਲ ਬਣ ਜਾਂਦਾ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ।
ਤੇ ਹੁਣ ਉਮੀਦਾਂ ਹੈਗੀਆਂ?
ਤੇ ਹੁਣ ਨਾ।
ਵਾਅਦੇ ਤੇ ਬੜੇ ਆ।
ਨਾ, ਵਾਅਦੇ ਤੇ ਕਰਦਾ, ਉਹ ਤੇ ਚਾਹੁੰਦਾ, ਉਹ ਹੁਣ ਵੀ ਚਾਹੁੰਦਾ ਕੰਮ ਕਰਨਾ, ਔਜਲਾ ਸਾਹਿਬ ਕੋਈ ਤਾਂ ਕੰਮ ਚਾਹੁੰਦਾ ਵੀ ਪੁਲ ਬਣ ਜਾਏ, ਪਰ ਲੇਕਿਨ ਜਦੋਂ ਪੁਲ ਸਰਕਾਰ ਨਹੀਂ ਸਹਿਯੋਗ ਦੇਣ ਡਈ, ਹੁਣ ਮੇਰਾ ਖਿਆਲ 80% ਸੈਂਟਰ ਸਰਕਾਰ ਦਾ ਲੱਗਣਾ, 20% ਇਹਨਾਂ ਦੇ ਪੈਸੇ ਲੱਗਣੇ ਪੰਜਾਬ ਸਟੇਟ ਦੇ, ਉਹ ਨਹੀਂ ਦੇਣ ਡਏ ਵਿੱਚ ਪੈਸੇ ਨੂੰ ਕਿੱਥੋਂ ਉਹਨੇ ਆਪਣੇ ਕੋਲ ਥੋੜ੍ਹੇ।
ਔਜਲਾ ਨੇ ਜ਼ੋਰ ਲਾਇਆ।
ਹਾਂਜੀ, ਉਹਨਾਂ ਨੇ ਪੂਰਾ ਜ਼ੋਰ ਲਾਇਆ, ਔਜਲਾ ਸਾਹਿਬ ਜ਼ੋਰ ਲਾ ਰਹੇ ਆ।
ਸੋ ਜ਼ੋਰ ਲਾ ਰਹੇ, ਲੇਕਿਨ ਹੁਣ ਇਲੈਕਸ਼ਨ ਦਾ ਜ਼ੋਰ ਲਾ ਰਹੇ।
ਇਲੈਕਸ਼ਨ, ਹੁਣ ਤਾਂ ਇਲੈਕਸ਼ਨ ਦਾ ਲੱਗਣਾ ਲੈਣਾ।
ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਵਾਂ। ਕਾਂਗਰਸ ਦੀ ਗੱਲ ਬਣ ਸਕਦੀ ਆ, ਪਰ ਕਾਂਗਰਸ ਦੇ ਜਿਹੜੇ ਏ ਕਲਾਸ ਦੇ ਲੀਡਰ ਆ ਨਾ, ਚਲੋ ਨਾਂ ਤਾਂ ਕਿਸੇ ਦਾ ਕੀ ਲੈਣਾ ਹੁਣ, ਤੁਹਾਨੂੰ ਉਹ ਦਿੱਲੀ ਉਹ ਦਿੱਲੀ ਵਾਲੇ ਜਿਹੜੇ ਹੈਗੇ ਨੇ।
ਨਹੀਂ, ਨਾਂ ਲੈਣਾ ਹੀ ਨਹੀਂ ਆਪਾਂ ਕਿਸੇ ਦਾ। ਬਿਲਕੁਲ, ਬਿਲਕੁਲ।
ਕਾਂਗਰਸ ਆਪਣੀ ਲੀਡਰਸ਼ਿਪ ਬਦਲ ਲਵੇ, ਕਾਂਗਰਸ ਆਪਣੀ
ਮੁੱਦਾ ਉਹੀ ਹੈ ਕਿ ਸੈਂਟਰ ਗਵਰਨਮੈਂਟ ਦੇ, ਸੈਂਟਰ ਦੇ ਵਿੱਚ ਕਾਂਗਰਸ ਕੋਲ ਲੀਡਰਸ਼ਿਪ ਨਹੀਂ ਹੈ।
ਹਾਂ, ਉਹ ਏ ਕਲਾਸ ਦੀ ਲੀਡਰਸ਼ਿਪ ਨਹੀਂ ਹੈਗੀ।
ਪਹਿਲਾਂ ਸੀਗੀ?
ਹਾਂ, ਪਹਿਲਾਂ ਹੈਗੀ ਸੀ। ਪਹਿਲਾਂ
ਮਨਮੋਹਨ ਸਰਕਾਰ ਵੇਲੇ, ਮਨਮੋਹਨ ਸਿੰਘ ਸਰਕਾਰ ਵੇਲੇ।
ਨਹੀਂ, ਮਨਮੋਹਨ ਸਿੰਘ ਸਰਕਾਰ ਦੇ ਟਾਈਮ ਵੀ ਉਹ ਨਹੀਂ ਹੈ। ਮਨਮੋਹਨ ਸਿੰਘ ਚਲੋ ਠੀਕ ਸੀ। ਮਨਮੋਹਨ ਸਿੰਘ ਦੇ ਚਾਰ ਚੁਫੇਰੇ ਨਾ ਜਦੋਂ, ਹੁਣ ਮੈਂ ਗੱਲ ਕਲੀਅਰ ਕਰ ਦੇਵਾਂ, 84 ਤੋਂ ਬਾਅਦ ਜੋ ਇਹਨਾਂ ਨੇ ਗਲਤੀਆਂ ਕੀਤੀਆਂ ਨੇ, ਸਭ ਕੁਝ ਕੀਤੀਆਂ, ਲੰਮੀ ਚੌੜੀ
ਉਹ ਹਰ ਇਲੈਕਸ਼ਨ 'ਚ ਮੁੱਦਾ ਆਉਂਦਾ ਜੀ।
ਉਹ ਮੁੱਦਾ ਆਉਂਦਾ। ਹਾਂਜੀ। ਪਰ ਉਹਦੇ ਵਿੱਚ ਇਹਨਾਂ ਨੇ ਠੀਕ ਆ ਵੀ ਉਹ ਮਾਫੀਆਂ ਮੰਗੀਆਂ, ਜੇ ਵੀ ਕੀਤੀਆਂ, ਜੋ ਕੀਤੀਆਂ, ਪਰ ਜਿੰਨਾ ਚਿਰ ਉਹਨਾਂ ਨੂੰ ਇਹ ਲਾਂਭੇ ਨਹੀਂ ਨਾ ਕਰਦੇ, ਹੋਰ ਬੜੇ ਬੜੇ ਸਿਆਣੇ ਕਾਂਗਰਸ ਦੇ ਲੀਡਰ ਹੈਗੇ।
ਸੁੱਚਾ ਸਿੰਘ ਜੀ, 1 ਜੂਨ ਨੂੰ ਇਲੈਕਸ਼ਨ ਆ, 6 ਜੂਨ ਨੂੰ ਘੱਲੂਘਾਰਾ ਹੈ। ਬੜਾ ਮੁੱਦਾ ਉਛਲਣਾ ਹਲੇ ਹਫ਼ਤੇ ਬਾਅਦ ਇਹ ਕਾਂਗਰਸ ਨੂੰ ਲੈ ਕੇ। ਉਹੀ ਮੁੱਦੇ ਨਿਕਲ ਕੇ ਆਣੇ।
ਜੇ ਕਾਂਗਰਸ ਨੂੰ ਸੱਟ ਵੱਜਣੀ ਆ ਤੇ ਇਸੇ ਕਰਕੇ ਵੱਜਣੀ ਆ ਵੀ ਇਹਨਾਂ ਦੇ ਜਿਹੜੇ ਲੀਡਰ ਆ, ਉਹ ਪ੍ਰਧਾਨ ਮੰਤਰੀ ਬਣਨ ਦੇ ਯੋਗ ਆ? ਦੱਸੋ ਮੈਨੂੰ। ਉਹ ਸੋਨੀਆ ਵਾ, ਚਲੋ ਮੈਂ ਕਹਿ ਹੀ ਦਿੰਦਾ, ਸੋਨੀਆ ਕਿ ਰਾਹੁਲ ਆ, ਕਿ ਉਹਨੂੰ ਪ੍ਰਧਾਨ ਮੰਤਰੀ ਤੁਸੀਂ ਬਣਾ ਲਓ।
ਚਲੋ, ਗੁਰਜੀਤ ਸਿੰਘ ਔਜਲੇ ਦਾ ਗੱਲ ਕਰੀਏ। ਗੁਰਜੀਤ ਸਿੰਘ ਔਜਲੇ ਦਾ ਤਾਂ ਕੋਈ ਕਸੂਰ ਨਹੀਂ, ਉਹਦੀ ਗੱਲ ਕਰੀਏ।
ਮੈਂ ਗੁਰਦੇਸ਼, ਇਹ ਜਿਹੜਾ ਔਜਲਾ A1 ਬੰਦਾ, A1 ਬੰਦਾ, ਓਨੈਸਟ, ਇਮਾਨਦਾਰ, ਅਜੇ ਤੱਕ ਕਿਸੇ ਤੇ ਕੋਈ ਦਾਗ ਨਹੀਂ ਲੱਗਾ, ਕੋਈ ਦਾਗ ਨਹੀਂ ਲੱਗਾ। ਜੇ ਕੋਈ ਗੱਲ ਇਹਦੇ ਤੋਂ ਅਗਾਂਹ ਹੋ ਗਈ ਤਾਂ ਇਸੇ ਕਰਕੇ ਉਹ ਹੋਣੀ ਆ, ਇਹਨਾਂ ਦੀ ਉੱਤੇ ਲੀਡਰਸ਼ਿਪ ਮਾੜੀ ਆ।
ਸੋ ਬਿਲਕੁਲ ਲੀਡਰਸ਼ਿਪ ਮਾੜੀ ਹੈ। ਸੋ ਲੀਡਰਸ਼ਿਪ ਦੀ ਗੱਲ ਕਰਦੇ ਆ। ਸੋ ਇੱਥੇ ਲੋਕ ਬਿਲਕੁਲ ਆਪਣੀ ਆਪਣੀ ਰਾਏ ਦੇਣ ਡੇ। ਸੋ ਬਿਲਕੁਲ, ਬਿਲਕੁਲ ਕੁਝ ਕਹਿਣਾ ਚਾਹੁੰਦੇ ਹੋ, ਕਹਿ ਦਿਓ, ਕੋਈ ਗੱਲ ਨਹੀਂ। ਸੋ ਬਿਲਕੁਲ, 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 ਬਿਲਕੁਲ। ਤਾਂ ਭਾਈ, ਸੋ ਬਿਲਕੁਲ ਇਹਨਾਂ ਨਾਂ ਕੀ ਨਾਂ ਅੰਕਲ ਜੀ?
ਮੇਰਾ ਨਾਮ ਮੁਨੀਸ਼ ਗੁਪਤਾ।
ਸੋ ਗੁਪਤਾ ਜੀ, ਬਿਲਕੁਲ ਕੈਂਡੀਡੇਟ ਦਾ ਨਾਂ ਲੈਣ ਦੀ ਲੋੜ ਨਹੀਂ, ਸਭ ਨੂੰ ਪਤਾ ਜੇ, ਕਿਉਂਕਿ ਕੁਝ ਨਵੇਂ ਆ, ਕੁਝ ਪੁਰਾਣੇ ਆ, ਲੇਕਿਨ ਹੈ ਸਭ ਦੇ ਅੰਮ੍ਰਿਤਸਰ ਤੋਂ ਜਾਣੂ ਆ। ਸੋ ਹੱਸ ਰਹੇ ਹੋ, ਮਨ ਬਣ ਗਿਆ, ਬਣਾ ਰਹੇ ਹੋ?
ਇਸ ਤਰ੍ਹਾਂ ਕਿ ਕਨਫਿਊਜ਼ਨ ਹੈ, all the candidates are very good and are capable.
ਪਰ ਵੋਟ ਤਾਂ ਇੱਕੋ ਨਾ?
ਵੋਟ ਇੱਕੋ ਹੀ ਹੈ। ਸੋ ਇਸ ਕਰਕੇ there is a little bit of confusion, ਲੇਕਿਨ ਅਸੀਂ ਇਹ ਦੇਖਣਾ ਕਿ ਕਿਉਂਕਿ ਜਿਹੜੇ ਨੈਸ਼ਨਲ ਇਲੈਕਸ਼ਨ ਹੈ, so we will have to think ਕਿ ਅਸੀਂ ਉਹ ਬੰਦਾ ਚੁਣਨਾ ਕਿ ਜਿਹੜਾ ਨੇਸ਼ਨ ਪ੍ਰਾਈਡ ਦਾ, ਮਤਲਬ ਕਿ ਇੰਟਰਨੈਸ਼ਨਲ ਲੈਵਲ ਤੇ ਦੇਸ਼ ਦੀ ਜਿਹੜੀ ਹੈ ਸੁਰੱਖਿਆ ਨੂੰ ਲੈ ਲਓ, ਦੇਸ਼ ਦੀ ਪ੍ਰੈਸਟੀਜ ਨੂੰ ਲੈ ਲਓ, ਉਸ ਪੁਆਇੰਟ ਆਫ ਵਿਊ ਨੂੰ ਅਸੀਂ ਮੱਦੇਨਜ਼ਰ ਰੱਖਣਾ ਹੈ।
ਸੋ ਅੰਮ੍ਰਿਤਸਰ ਤੋਂ ਕੋਈ ਨਜ਼ਰ ਆਉਂਦਾ ਹੈ?
ਇਹ ਸਾਰੇ ਵੈਸੇ all are good.
All and good.
All are good.
ਸੋ ਦੱਸਣਾ ਨਹੀਂ ਚਾਹੁੰਦੇ?
So no, no disclosure. All candidates are good.
So all candidate good, ਲੇਕਿਨ ਐਂਡ ਇੱਕ ਗੁੱਡ ਹੋਏਗਾ।
ਐਂਡ ਇੱਕ ਗੁੱਡ ਹੋਏਗਾ, but all candidates are good and all the four are known to me also.
ਸੋ ਚਲੋ, ਸਿੰਪਲ ਜਿਹਾ ਸਵਾਲ ਹੈਗਾ ਵਾ, ਕੈਂਡੀਡੇਟ ਹੈਗੇ ਆ, ਇੱਕ ਫੋਰਨ ਤੋਂ ਆਏ ਆ, ਲੇਕਿਨ ਹੈ ਅੰਮ੍ਰਿਤਸਰ ਦੇ ਹੀ ਹੈ। ਠੀਕ ਹੈ ਜੀ, ਇੱਕ ਅੰਮ੍ਰਿਤਸਰ ਤੋਂ ਜਾਣੂ ਹੈ, ਜਿਨ੍ਹਾਂ ਨੇ ਇੱਥੇ, ਲੋਕ ਕਹਿ ਰਹੇ ਕਿ ਇਹਨਾਂ ਵਿਕਾਸ ਬੜਾ ਕਰਾਇਆ ਵਾ, ਠੀਕ ਹੈ ਜੀ। ਇੱਕ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੌਜੂਦਾ ਮੰਤਰੀ ਆ 2 ਸਾਲ, ਇੱਕ ਐਮਪੀ 7 ਸਾਲ ਤੋਂ ਐਮਪੀ ਆ। ਸੋ ਸਾਰਿਆਂ ਨੂੰ ਗੁੱਡ ਕਹੋਗੇ ਜਾਂ ਹਲੇ ਵੀ
All are good, all are good, because ਥੋੜ੍ਹੀ ਜਿਹੀ ਮੈਂ ਥੋੜ੍ਹੀ ਗੱਲ ਕਹਾਂ ਤੁਹਾਡੇ ਮਾਧਿਅਮ ਤੋਂ ਕਿ ਅਸੀਂ ਪੰਜਾਬ ਦੇ ਵਿੱਚ ਨਾ ਤਿੰਨੋਂ ਪਾਰਟੀਆਂ ਸਰਕਾਰ ਦੇਖੀ ਹੈ, ਤਿੰਨਾਂ ਨੇ ਆਪਣੇ ਵੱਲੋਂ ਕੰਮ ਕੀਤਾ ਹੈ, ਲੇਕਿਨ ਪਬਲਿਕ is irresponsible. ਹੁਣ ਛੋਟੀ ਜਿਹੀ ਗੱਲ ਆ, ਤੁਸੀਂ ਇੱਥੇ ਕਈ ਵਾਰੀ ਦੇਖੋ ਕਿ ਪਬਲਿਕ ਇੱਥੇ ਖਾ ਰਹੀ ਨਾ ਰੈਪਰ, ਇੰਨੇ ਡਸਟਬਿਨ ਲੱਗੇ ਆ, ਉਹ ਰੈਪਰ ਕਿੱਥੇ ਸੁੱਟ ਰਹੇ? ਇੱਧਰ ਸੁੱਟ ਰਹੇ ਆ।
ਹੁਣ ਜੇ ਮੋਦੀ ਜੀ ਨੇ ਸਵੱਛ ਭਾਰਤ ਕਿਹਾ ਸੀ, that is good. ਆਪੇ ਭਗਵੰਤ ਮਾਨ ਜੀ ਸਵੱਛਤਾ ਕਿਹਾ ਸੀ, ਉਹ ਵੀ ਗੁੱਡ। ਨਾਮ ਬਦਲੇ, ਪੁਆਇੰਟ ਇੱਕ ਸੀਗੇ।
ਯਾਨੀ ਕਿ ਇਕੱਲੇ ਲੀਡਰ ਦਾ ਜ਼ਿੰਮੇਵਾਰੀ ਨਹੀਂ ਹੈ, ਪਬਲਿਕ ਦੀ ਜ਼ਿੰਮੇਵਾਰੀ।
Public is irresponsible. ਔਰ ਚੰਗਾ ਲੀਡਰ ਚੁਣਨਾ ਵੀ ਚਾਹੀਦਾ ਔਰ ਖੁਦ ਵੀ ਰਿਸਪੌਂਸੀਬਲ ਹੋਣਾ ਚਾਹੀਦਾ।
ਚੰਗਾ ਲੀਡਰ ਚੁਣਨ ਦੀ।
ਔਰ ਮੇਰਾ ਜਿਹੜਾ ਦੁੱਖ ਹੈ, ਕਿਉਂਕਿ ਮੈਂ ਸਿੱਧੀ ਗੱਲ ਹੈ, ਮੈਂ ਸਵੱਛ ਭਾਰਤ ਨਾਲ ਵੀ ਜੁੜਿਆ, ਮੈਂ ਸਵੱਛਤਾ ਨਾਲ ਵੀ ਜੁੜਿਆ।
ਸਵੱਛਤਾ ਨਾਲ ਸਭ ਨੂੰ ਜੁੜਨਾ ਚਾਹੀਦਾ, ਕਿਉਂਕਿ ਗੁਰੂ ਨਗਰੀ ਹੈ, ਦੇਸ਼ 'ਚ ਨਹੀਂ, ਦੁਨੀਆ 'ਚ ਨਾਮ ਹੈ।
ਗੁਰੂ ਨਗਰੀ ਹੈ। ਹੁਣ ਤੁਸੀਂ ਛੋਟੀ ਜਿਹੀ ਗੱਲ ਹੈ, ਜਦੋਂ ਮੋਦੀ ਨੇ ਕਿਹਾ ਸਵੱਛ ਭਾਰਤ ਅਭਿਆਨ, ਕਿ ਜੇ 130 ਕਰੋੜ ਲੋਕੀ ਕਹਿਣ ਕਿ ਗੰਦਗੀ ਨਹੀਂ ਫੈਲਾਣੀ, ਗੰਦਗੀ ਨਹੀਂ, ਆਪਣੇ ਆਪ ਗੰਦਗੀ ਸਾਫ਼ ਹੁੰਦੀ ਹੈ। ਦੇਖੋ ਕਿੰਨੇ ਲੋਕੀ ਫੋਰਨ
ਗੁਪਤਾ ਜੀ, ਸਵੱਛਤਾ ਲਈ ਕੋਈ ਪਾਰਟੀ ਮਾਇਨੇ ਨਹੀਂ ਰੱਖਦੀ।
ਨਹੀਂ, ਪਾਰਟੀ ਮਾਇਨੇ, ਮੈਂ ਥੋੜਾ ਜਿਹਾ ਪਾਰਟੀ ਮਾਇਨੇ, ਜੋ ਮੈਂ, can I share your
ਲੋਕਾਂ ਦੀ ਸੋਚ ਦੀ ਗੱਲ ਕਰਨ।
ਸੋਚ, ਮੈਂ can I ਮਤਲਬ ਸ਼ੇਅਰ my own views, ਹੈ ਨਾ? ਹਾਂ, ਦੇਖੋ, ਹੁਣ ਤੁਸੀਂ ਜਾਣਦੇ ਹੋ ਕਿ ਬੜੇ ਫੋਰਨ ਕੰਟਰੀ ਜਿਹੜੇ ਟੂਰਿਸਟ ਹੈਗੇ ਨੇ, ਐਸੇ ਕਰਕੇ ਇੰਡੀਆ 'ਚ ਗੰਦਗੀ ਬੜੀ ਹੈ। ਜੇ ਉਹੀ ਆਉਣਾ ਸ਼ੁਰੂ ਹੋ ਜਾਣ, ਕਿੰਨਾ ਫਾਇਦਾ ਕਿ ਨੰਬਰ 1, ਫੋਰਨ ਕਰੰਸੀ ਸਾਡੇ ਦੇਸ਼ 'ਚ ਆਏਗੀ, ਸਾਡੇ ਜਿਹੜਾ ਰੂਪੀ ਆ, ਉਹਦਾ ਇੰਟਰਨੈਸ਼ਨਲ ਮਾਰਕੀਟ 'ਚ ਵੈਲਿਊ ਵਧੇਗੀ। ਨੰਬਰ 2, ਜਿਹੜਾ ਆਏਗਾ ਕਿਸੇ ਨਾ ਕਿਸੇ ਹੋਟਲ 'ਚ ਠਹਿਰੇਗਾ, ਹੋਟਲ ਇੰਡਸਟਰੀ ਫਲਰਿਸ਼ ਕਰੇਗੀ। ਕਿਤੇ ਨਾ ਕਿਤੇ ਆਏਗਾ ਜਾਏਗਾ, ਟਰਾਂਸਪੋਰਟ ਇੰਡਸਟਰੀ ਫਲਰਿਸ਼ ਕਰੇਗੀ, ਔਰ ਜੇ ਕਿਤੇ ਖਾਏਗਾ ਪੀਏਗਾ, ਰੈਸਟੋਰੈਂਟ, ਢਾਬਾ ਇੰਡਸਟਰੀ ਫਲਰਿਸ਼ ਕਰੇਗੀ। ਇੱਕ ਸਿਰਫ ਸਫਾਈ ਰੱਖਣੀ ਹੈ ਔਰ ਉਹਦੇ ਨਾਲ ਤਿੰਨ ਇੰਡਸਟਰੀਜ਼ ਫਲਰਿਸ਼ ਹੋਣਗੀਆਂ, ਔਰ ਤਿੰਨ ਇੰਡਸਟਰੀਜ਼ ਫਲਰਿਸ਼ ਹੋਣ ਨਾਲ ਕਿੰਨੀ ਇੰਪਲੋਇਮੈਂਟ ਜਨਰੇਟ ਹੋਣੀ ਹੈ, ਅਸੀਂ ਇਹਨੂੰ ਸੋਚਦੇ ਨਹੀਂ ਪਏ ਆਪਾਂ। It is the duty of public. ਬਿਲਕੁਲ। ਹੁਣ ਕੋਈ ਸਰਕਾਰ ਨਹੀਂ ਕਹਿੰਦੀ ਕਿ ਟ੍ਰੈਫਿਕ ਰੂਲਸ ਵਾਇਲੇਟ ਕਰੋ, but the public is violating. Police is educating the public, but
ਭ੍ਰਸ਼ਟਾਚਾਰ ਦੀ ਸ਼ੁਰੂਆਤ ਵੀ ਤਾਂ ਪਬਲਿਕ ਤੋਂ ਹੁੰਦੀ ਹੈ।
ਹੁੰਦੀ ਹੈ। ਦੇਖੋ, ਇੱਕ ਮਿੰਟ, ਅਸੀਂ ਕਈ ਵਾਰੀ ਸਲਮਸ ਜਾਂਦੇ ਹਾਂ, ਉੱਥੇ ਸ਼ਾਮ ਰਾਤ ਨੂੰ ਦਾਰੂ ਵੰਡਦੇ ਆ, ਸਾਰੇ ਵੰਡਦੇ ਆ, ਕੋਈ ਨਹੀਂ ਕਰਨਾ। ਲੇਕਿਨ ਗੱਲ ਕੀ ਹੈ ਕਿ ਹਰ ਲੋਕੀ ਕਹਿਣ ਕਿ we will not take any bribe, ਅਸੀਂ ਕੰਮ ਵੇਖ ਕੇ ਵੋਟ ਪਾਵਾਂਗੇ, ਤੇ ਹਰ ਕਿਤੇ ਨਹੀਂ ਹੋਏਗਾ ਕਿ ਲੀਡਰ ਆਪੇ ਕੰਮ ਦੇਖੇਗਾ। ਜੋ ਲੀਡਰ ਨੂੰ ਪਤਾ ਮੈਨੂੰ 1000 ਰੁਪਏ ਪਿੱਛੇ ਦੇ ਕੇ ਵੋਟ ਮਿਲਣੀ ਹੈ, ਤਾਂ ਫਿਰ ਸਟ੍ਰੈਟਜੀ ਸਭ ਵੋਟ ਵਿਕਦੀ ਹੈ।
ਵੋਟ ਵਿਕਦੀ ਹੈ।
ਸੋ ਇਸ ਕਰਕੇ ਪਬਲਿਕ should be responsible.
ਤੇ ਪਰੇਸ਼ਾਨੀਆਂ ਬਾਅਦ ਚ ਝੇਲਣੀ ਪੈਂਦੀ 5 ਸਾਲ। ਸੋ ਬਿਲਕੁਲ, ਬਿਲਕੁਲ। ਸੋ ਵੋਟ ਵਿਕਦੀ ਹੈ, ਉਹ ਬਿਲਕੁਲ ਸਹੀ ਗੱਲ ਹੈ। ਜਦੋਂ ਇਲੈਕਸ਼ਨ ਨਜ਼ਦੀਕ ਆਉਂਦੀ ਹੈ, ਇੱਕ ਦੋ ਦਿਨ ਪਹਿਲਾਂ ਵੋਟ ਵਿਕਦੀ ਵੀ ਹੈ ਔਰ ਪਰੇਸ਼ਾਨੀਆਂ ਜਿਹੜੀ ਹੈ ਇਸ ਤਰ੍ਹਾਂ ਆਮ ਪਬਲਿਕ ਨੂੰ ਝੇਲਣੀਆਂ ਪੈਂਦੀ, ਕਿਉਂਕਿ ਜਦੋਂ ਵੋਟ ਵਿਕਦੀ ਹੈ ਤੇ ਕੈਂਡੀਡੇਟ ਜਿਹੜਾ ਹੈਗਾ ਵਾ ਉਹ ਮਨਪਸੰਦ ਮੁਤਾਬਿਕ ਨਹੀਂ ਆਉਂਦਾ, ਜਿਸ ਕਰਕੇ ਪੂਰੇ 5 ਸਾਲ ਜਿਹੜਾ ਵਾ ਕਿਤੇ ਨਾ ਕਿਤੇ ਸਰਕਾਰਾਂ ਕੋਈ ਵੀ ਹੋਵੇ, ਲੇਕਿਨ ਕੰਮ ਕਰਨ ਵਾਲਾ ਕੈਂਡੀਡੇਟ ਹੋਣਾ ਚਾਹੀਦਾ ਔਰ ਕੈਂਡੀਡੇਟ ਉਹ ਹੋਣਾ ਚਾਹੀਦਾ ਜਿਹੜੀ ਲੋਕਾਂ ਦੀ ਗੱਲ ਕਰੇ, ਜਿਹੜਾ ਇੰਪਲੋਇਮੈਂਟ ਦੀ ਗੱਲ ਕਰੇ, ਜਿਹੜੇ ਲਾਅ ਐਂਡ ਆਰਡਰ ਦੀ ਗੱਲ ਕਰੇ। ਔਰ ਸੈਂਟਰ ਦੀ ਗੱਲ ਕਰੀਏ, ਕਿਉਂਕਿ ਐਮਪੀ ਇਲੈਕਸ਼ਨ ਹੈਗੀ ਆ, ਬਿਲਕੁਲ ਗਲੀਆਂ ਨਾਲੀਆਂ ਤੱਕ ਸੀਮਿਤ ਨਹੀਂ ਹੁੰਦੀ। ਸੈਂਟਰ ਤੋਂ ਪ੍ਰੋਜੈਕਟ ਲਿਆਉਣਾ, ਵੱਡੇ ਵੱਡੇ ਪ੍ਰੋਜੈਕਟ ਲਿਆਉਣਾ ਔਰ ਉਸ ਪ੍ਰੋਜੈਕਟ ਤੋਂ ਹੀ ਕੋਈ ਵੀ ਜਿਹੜਾ ਸੂਬਾ ਜਾਂ ਕੋਈ ਵੀ ਜਿਹੜਾ ਸ਼ਹਿਰ ਹੈਗਾ ਵਾ, ਉਹ ਬਿਲਕੁਲ ਤਰੱਕੀ ਕਰਦਾ। ਔਰ ਬਿਲਕੁਲ ਐਮਪੀ ਦੀ ਇਲੈਕਸ਼ਨ ਇੰਨੀ ਇੰਪੋਰਟੈਂਟ ਹੁੰਦੀ ਹੈ, ਕਿਉਂਕਿ ਪ੍ਰੋਜੈਕਟ ਲਿਆ ਕੇ ਹੀ ਜਦੋਂ ਸੂਬੇ ਦੀ ਔਰ ਬਿਲਕੁਲ ਆਪਣੇ ਸ਼ਹਿਰ ਦੀ ਜਿਹੜੀ ਹੈ ਬਿਲਕੁਲ ਦਿੱਖ ਬਣਦੀ ਹੈ। ਸੋ ਐਮਪੀ ਇਲੈਕਸ਼ਨ ਹੈਗੀ ਹੈ, ਲੋਕਾਂ ਦੀ ਆਪਣੀ ਆਪਣੀ ਰਾਏ ਹੈ, ਕੋਈ ਕਿਸ ਨੂੰ ਕਹਿੰਦਾ, ਕੋਈ ਕਿਸ ਨੂੰ ਕਹਿੰਦਾ। ਸੋ ਇਸ ਤਰ੍ਹਾਂ ਕਾਰਵਾਂ ਚੱਲਦਾ ਰਹੇਗਾ। 16 ਮਈ ਹੈ ਔਰ 16 ਦਿਨ ਬਾਕੀ ਹੈ। ਸੋ 4 ਜੂਨ ਨੂੰ ਸਭ ਪਿਟਾਰਾ ਖੁੱਲੇਗਾ। ਸੋ ਕਿਸ ਤਰ੍ਹਾਂ ਦਾ ਕੈਂਡੀਡੇਟ ਨਿਕਲਦਾ ਹੈ, ਕੀ ਪੁਰਾਣਾ ਹੋਏਗਾ ਜਾਂ ਬਦਲਾਅ ਹੋਏਗਾ, ਉਹ ਦੇਖਣ ਨੂੰ ਮਿਲੇਗਾ। ਲੇਕਿਨ ਫਿਲਹਾਲ ਲੋਕਾਂ ਦੀ ਰਾਏ ਇਸ ਤਰ੍ਹਾਂ ਹੀ ਚੱਲਦੀ ਰਹੇਗੀ, ਆਖਿਰਕਾਰ ਅੰਮ੍ਰਿਤਸਰ ਚੋਂ ਕਿਸ ਤਰ੍ਹਾਂ ਦਾ ਕੈਂਡੀਡੇਟ ਲੋਕਾਂ ਨੂੰ ਚਾਹੀਦਾ ਹੈ।